ਮੈਂ ਸਾਰੇ ਰੂਮ ਜਾਣਦਾ, ਮੇਰਾ 10 ਸਾਲ ਦਾ ਤੁਹਾਡੇ ਕੋਲੋਂ ਵੱਧ ਤਜਰਬਾ ਮੇਰਾ ਹੈ।
ਚਲੋ, ਅਸੀਂ ਨਿਰਾਸ਼ ਹੋ ਕੇ ਚੱਲੇ ਹਾਂ, ਜੀ ਕਰਦਾ ਹੈ ਸੱਜਣ ਨੂੰ ਮਿਲਣ ਨੂੰ। ਉਹ ਧਾਕੜ ਜੱਟ ਹੈ।
ਕਮਿਸ਼ਨ ਹੈ, ਉਹ ਕਿਹਨੂੰ ਪਰਮਿਟ ਕਰਨਾ, ਉਹ ਜੇਲ੍ਹ ਅਥਾਰਟੀ ਕੋਲੇ, ਨਾ ਕਿ ਕਿਸੇ ਹਾਇਰ ਅਥਾਰਟੀ ਕੋਲੇ।
ਸਰ, ਉਹਦੇ ਵਿੱਚ ਵੀ ਫੈਮਿਲੀ ਦੇ ਐਡਵੋਕੇਟ ਵੀ ਨੇ, ਫੈਮਿਲੀ ਦੇ ਵਿੱਚ ਜਿਹੜੇ ਉਹ ਸਾਨੂੰ ਨਾਮ ਨਾਮ ਹੈ।
ਤੇ ਮੈਂ ਫੈਮਿਲੀ 'ਚ ਹੀ ਹਾਂ।
ਪਾਰਟੀ ਵੀ ਫੈਮਿਲੀ
ਵੀ ਦੇਖੀ ਹੈ, ਗੰਦੀ ਵੀ ਦੇਖੀ ਹੈ, ਪਰ ਇੰਨੀ ਗੰਦੀ ਰਾਜਨੀਤੀ ਕਦੇ ਨਹੀਂ ਦੇਖੀ ਕਿ ਇੱਕ ਪੰਜਾਬ ਦਾ ਤਿੰਨ ਵਾਰ ਦਾ ਐਮਐਲਏ, ਦੋ ਵਾਰ ਦਾ ਮਿਨਿਸਟਰ ਜੇ ਜੇਲ੍ਹ 'ਚ ਵੀ ਬੰਦ ਹੈ ਤੇ ਜੇ ਉਹਨੂੰ ਕੋਈ ਮਿਲਣ ਵਾਲਾ ਆਉਂਦਾ ਆ, ਉਹਦਾ ਕੋਈ ਸਾਥੀ ਆਉਂਦਾ ਆ, ਸਾਡੀ ਜਿੱਥੇ ਉਹਦੇ ਨਾਲ ਪਾਰਟੀ ਦੀ ਸਾਂਝ ਹੈ, ਉੱਥੇ ਸਾਡਾ ਛੋਟਾ ਵੀਰ ਹੈ ਔਰ ਸਾਡੇ ਵਿਧਾਨ ਸਭਾ ਦਾ ਸਾਥੀ ਰਿਹਾ ਹੈ ਔਰ ਪਾਰਟੀ ਦਾ ਲੀਡਰ ਹੈ, ਤੇ ਇੱਥੇ ਵੀ ਬਿਨਾਂ ਕਿਸੇ ਕਾਰਨ ਤੋਂ ਕਤਿੱਤਾਂ ਕੀਤੀਆਂ ਜਾ ਰਹੀਆਂ ਨੇ, ਅੜਚਨਾਂ ਡਾਹੀਆਂ ਜਾ ਰਹੀਆਂ ਨੇ। ਚਲੋ, ਅਸੀਂ ਨਿਰਾਸ਼ ਹੋ ਕੇ ਚੱਲੇ ਹਾਂ, ਜੀ ਕਰਦਾ ਹੈ ਸੱਜਣ ਨੂੰ ਮਿਲਣ ਨੂੰ, ਪਰ ਦੂਸਰੇ ਬੰਨੇ ਉਹਦੇ ਉੱਤੇ ਮਾਣ ਵੀ ਹੈ ਕਿ ਉਹ ਪਰਵਾਹ ਕਰਨ ਵਾਲਾ ਨਹੀਂ, ਉਹ ਧਾਕੜ ਜੱਟ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।